ਪੰਜ ਜਨਵਰੀ ਨੂੰ ਰਿਲੀਜ਼ ਹੋਣ ਵਾਲੀ ਫਿਲਮ ਜੱਟਾ ਡੋਲੀ ਨਾ ਦੀ ਸਟਾਰ ਕਾਸਟ ਅੱਜ ਅੰਮ੍ਰਿਤਸਰ ਦੇ ਵਿੱਚ ਪਹੁੰਚੀ, ਜਿੱਥੇ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਦੱਸਿਆ ਵੀ ਇਹ ਫਿਲਮ ਜਿਹੜੀ ਹੈ ਸਾਡੀ ਰਵਾਇਤੀ ਖੇਡ ਗੱਤਕੇ ਨੂੰ ਲੈ ਕੇ ਪ੍ਰਮੋਟ ਕਰਨ ਲਈ ਬਣਾਈ ਗਈ ਹੈ, ਤਾਂ ਜੋ ਜਿਹੜੀ ਯੁਵਾ ਪੀੜ੍ਹੀ ਹੈ ਆਪਣੀ ਰਵਾਇਤੀ ਖੇਡਾਂ ਤੇ ਸਿੱਖ ਪੰਥ ਤੋਂ ਦੂਰ ਹੁੰਦੀ ਜਾ ਰਹੀ ਹੈ, ਉਸ ਨੂੰ ਸਿੱਖ ਪੰਥ ਤੇ ਰਵਾਇਤੀ ਖੇਡਾਂ ਦੇ ਨਾਲ ਜੋੜਨ ਦੀ ਇੱਕ ਨਿਮਾਣਾ ਜਿਹਾ ਉਪਰਾਲਾ ਕੀਤਾ ਗਿਆ ਹੈ ਤੇ ਲੋਕਾਂ ਨੂੰ ਅਪੀਲ ਕੀਤੀ ਹੈ ਵੀ ਜ਼ਰੂਰ ਪੰਜ ਤਰੀਕ ਨੂੰ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਤੇ ਇਸ ਫਿਲਮ ਨੂੰ ਦੇਖਿਆ ਜਾਵੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Thank you so ਮੱਚ, ਸਾਰਾ ਮੀਡੀਆ ਸਾਡੇ ਲਈ ਆਇਆ ਐਂਡ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਹਰਿਮੰਦਰ ਸਾਹਿਬ ਅੰਮ੍ਰਿਤਸਰ ਆਪਣੀ ਗੁਰੂ ਕੀ ਨਗਰੀ ਆਉਂਦੇ ਹਾਂ ਤੇ ਅਸੀਂ ਬਹੁਤ ਬਲੈਸਡ ਮੰਨਦੇ ਹਾਂ ਆਪਣੇ ਆਪ ਨੂੰ ਕਿ ਜਿੱਥੇ ਅਸੀਂ ਆਪਣੀ ਫਿਲਮ ਨੂੰ ਪ੍ਰਮੋਟ ਕਰਦੇ ਹਾਂ ਆ ਕੇ। ਤੇ ਸਰ ਨੇ ਸਾਰਾ ਕੁਝ ਮਿਲਣਾ ਦੱਸ ਹੀ ਦਿੱਤਾ ਆ। ਤੇ ਸਾਡੀ ਮੂਵੀ ਆ ਰਹੀ ਆ ਪੰਜ ਤਰੀਕ ਨੂੰ ਜੱਟਾ ਡੋਲੀ ਨਾ। ਅਸੀਂ ਸਾਰੀ ਸਟਾਰ ਕਾਸਟ ਤੁਹਾਡੇ ਸਾਹਮਣੇ ਆਏ ਹਾਂ ਆਪਣੀ ਫਿਲਮ ਦੀ ਪ੍ਰਮੋਸ਼ਨ ਲਈ ਤੇ ਸਪੋਰਟ ਕਰਿਓ ਹਮੇਸ਼ਾ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ ਸਾਨੂੰ। ਤੇ ਮੈਂ ਹੁਣ ਮਾਈਕ ਦਊਂਗੀ ਕਿਰਨਦੀਪ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਕਿਰਨਦੀਪ ਰਾਏ। ਫਿਲਮ ਜੱਟਾ ਡੋਲੀ ਨਾ, ਜਿਵੇਂ ਕਿ ਤੁਹਾਨੂੰ ਪਤਾ ਇੱਕ ਐਕਸ਼ਨ ਰੋਮਾਂਟਿਕ ਫਿਲਮ ਹੈ। ਤੁਸੀਂ ਟ੍ਰੇਲਰ ਤੋਂ ਆਈਡੀਆ ਲਾ ਹੀ ਲਿਆ ਹੋਣਾ। ਇਹਦਾ ਐਕਸ਼ਨ ਪਾਰਟ ਜਿਹੜਾ ਉਹ ਗੱਤਕੇ ਤੋਂ ਆਉਂਦਾ ਤੇ ਉਹਨੂੰ ਰੋਮਾਂਸ ਪਾਰਟ ਜਿਹੜਾ ਇਹ ਬਹੁਤ ਸੋਹਣੀ ਜਿਹੀ ਇੱਕ ਲਵ ਸਟੋਰੀ ਆ, ਜਿਹਨੂੰ ਅਸੀਂ ਇਸ ਤਰੀਕੇ ਦੇ ਵਿੱਚ ਇੱਕ ਕ੍ਰੀਏਟਿਵ ਵੇ ਦੇ ਵਿੱਚ ਅ, ਗੱਤਕੇ ਦੀ ਮਰਿਆਦਾ ਨੂੰ ਧਿਆਨ ਰੱਖਦੇ ਹੋਏ ਬੜੇ ਹੀ ਬਾਖੂਬੀ ਸਭ ਐਂਗਲਸ ਨੂੰ ਕਵਰ ਕਰਦੇ ਹੋਏ ਅਸੀਂ ਇਹਨੂੰ ਇੱਕ ਫੈਮਿਲੀ ਮੂਵੀ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਇਸ ਟੌਪਿਕ ਤੇ ਬਣੀ ਅੱਜ ਤੱਕ ਦੀ ਪਹਿਲੀ ਫਿਲਮ ਹੈ ਤੇ ਜਿਸ ਕਰਕੇ ਤੁਹਾਨੂੰ ਇਹ ਕਾਫੀ ਫਰੈਸ਼ ਔਰ ਐਂਟਰਟੇਨਿੰਗ ਲੱਗੂਗੀ। ਹਰ ਉਮਰ ਵਰਗ ਦੇ ਬੰਦੇ ਵਾਸਤੇ ਇਹਦੇ ਵਿੱਚ ਕੰਟੈਂਟ ਵੀ ਹੈਗਾ, ਐਂਟਰਟੇਨਮੈਂਟ ਵੀ ਹੈਗਾ ਤੇ ਨਾਲੋਂ ਨਾਲ ਕੁਝ ਨਾ ਕੁਝ ਸਿੱਖਣ ਨੂੰ ਵੀ ਮਿਲਦਾ। ਅਹ ਇਹੀ ਚਾਹੂੰਗਾ ਕਿ ਤੁਸੀਂ ਇਹਦਾ ਜਿੱਦਾਂ ਟ੍ਰੇਲਰ ਤੁਸੀਂ ਦੇਖਿਆ ਇਹਦਾ ਤੇ ਉਹਨੂੰ ਜਿੰਨਾ ਤੁਸੀਂ ਸਾਰਿਆਂ ਨੇ ਪਿਆਰ ਦਿੱਤਾ ਹੈ ਨਾ, ਤੇ ਅਸੀਂ ਉਮੀਦ ਕਰਦੇ ਹਾਂ ਕਿ ਸਿਨੇਮਾ ਘਰਾਂ ਦੇ ਵਿੱਚ ਪੰਜ ਜਨਵਰੀ ਨੂੰ ਆ ਰਹੀ ਹੈ ਤੇ ਜਿੰਨੇ ਵੀ ਸਰੋਤੇ ਆਪ ਸਭ ਨਾਲ ਜੁੜੇ ਹੋਏ ਨੇ ਉਹ ਸਾਰਿਆਂ ਤੱਕ ਇਹ ਮੈਸੇਜ ਪਹੁੰਚੇ ਕਿ ਇੱਕ ਸੋਸ਼ਲ ਫਿਲਮ ਤਾਂ ਹੈ ਹੀ ਆ, ਇਹਦੇ ਵਿੱਚ ਸਿੱਖਿਆ ਤਾਂ ਮਿਲਣੀ ਹੈ ਪਰ ਐਂਟਰਟੇਨਮੈਂਟ ਵੀ ਪੂਰਾ ਮਿਲੂਗਾ। ਤੇ ਨਾਲੋਂ ਨਾਲ ਸਾਰੇ ਸਾਡੇ ਰਿਪੋਰਟਰ ਭਰਾ ਭਾਈ ਆਏ ਹੋਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਦਾ ਕੀਮਤੀ ਟਾਈਮ ਕੱਢ ਕੇ ਸਾਡੇ ਲਈ ਆਏ। Thank you so very much. ਲਓ ਜੀ, ਮੈਂ ਪਹਿਲਾਂ ਤੋਂ ਜਾਣਦਾ ਹਾਂ ਜੀ, ਮੈਂ ਟ੍ਰੇਨਡ ਫਾਈਟਰ, ਮਤਲਬ ਟ੍ਰੇਨਡ ਪਲੇਅਰ ਹੈਗਾ ਗੱਤਕੇ ਦਾ। ਮੈਂ ਪਹਿਲਾਂ ਹੀ ਸਿੱਖਿਆ ਸੀਗਾ, ਫਿਲਮ ਦੀ ਸੋਝੀ ਬਾਅਦ ਚੋਂ ਆਈ ਜੀ।
ਸੋ ਬੇਸਿਕਲੀ
ਜੀ ਮੈਂ ਅਹ, ਬੜੀ ਇੱਕ ਸੈਡ ਗੱਲ ਆ, ਬੜੀ ਦੁਖਦਾਈ ਗੱਲ ਹੈਗੀ ਆ ਕਿ ਜਿੰਨੀ ਕੁ ਤਵੱਜੋ, ਜਿੰਨੀ ਕੁ ਰਿਸਪੈਕਟ ਗੱਤਕੇ ਨੂੰ ਮਿਲਣੀ ਚਾਹੀਦੀ ਹੈ, ਉਨੀ ਮਿਲਦੀ ਨਹੀਂ ਆਪਣੇ ਸਮਾਜ 'ਚ।
ਔਰ ਮੈਂ ਚਾਹੁੰਦਾ ਸਪੈਸ਼ਲੀ ਗੱਤਕਾ ਸਿੱਖਣ ਤੋਂ ਬਾਅਦ ਮੇਰੇ ਅੰਦਰ ਇਹ ਜਾਗੀ ਗੱਲ ਕਿ ਇਹ ਸਾਡੀ ਆਉਣ ਵਾਲੀ ਪਨੀਰੀ ਤੱਕ ਇਹ ਗੱਲ ਜਾਣੀ ਚਾਹੀਦੀ ਆ, ਆਉਣ ਵਾਲੀ ਪਨੀਰੀ ਨੂੰ ਇਹ ਸਿੱਖ ਸ਼ਸਤਰ ਵਿੱਦਿਆ ਫਾਰਵਰਡ ਹੋਣੀ ਚਾਹੀਦੀ ਹੈ, ਕਿਉਂਕਿ ਜਿੰਨੀ ਵੀ ਯੰਗਰ ਜਨਰੇਸ਼ਨ ਹੈ ਉਹ ਮੀਡੀਆ ਤੋਂ, ਫਿਲਮਾਂ ਤੋਂ ਬਹੁਤ ਜਲਦੀ ਪ੍ਰਭਾਵਿਤ ਹੋ ਜਾਂਦੀ ਹੈ। ਤਾਂ ਇੱਦਾਂ ਸੋਚਿਆ ਕਿ ਆਪਾਂ ਕੁਝ ਕ੍ਰੀਏਟਿਵ ਵੇ ਦੇ ਵਿੱਚ ਉਹਨਾਂ ਲਈ ਐਸਾ ਮੈਸੇਜ ਲੈ ਕੇ ਆਈਏ ਤਾਂ ਜੋ ਉਹਨਾਂ ਨੂੰ ਗੱਤਕਾ ਸਿੱਖਣ ਦਾ ਜਿਹੜਾ ਉਹਨਾਂ ਨੂੰ ਇੱਕ ਕਿਉਰਿਓਸਿਟੀ, ਇੱਕ ਕਰੇਜ਼ ਜਾਗੇ। ਹਾਲ ਹੀ ਦੇ ਵਿੱਚ ਗੱਤਕਾ ਜਿਹੜਾ ਉਹ ਨੈਸ਼ਨਲ ਓਲੰਪਿਕ ਗੇਮਸ ਦੇ ਵਿੱਚ ਐਨਰੋਲ ਹੋਇਆ, ਆਪ ਸਭ ਜਾਣਦੇ ਹੋਵੋਗੇ। ਉਹਦੇ ਚੱਲਦੇ ਇੱਕ ਇਹ ਵੀ ਗੱਲ ਆ ਕਿ ਹੁਣ ਜਿਹੜੇ ਗੱਤਕੇ ਦੇ ਖਿਡਾਰੀ ਆ ਉਹਨਾਂ ਨੂੰ ਨੈਸ਼ਨਲ ਪਲੇਅਰਸ ਦਾ ਜਿਹੜਾ ਅਹੁਦਾ ਮਿਲਿਆ, ਜਿਹਦਾ ਮਤਲਬ ਇਹ ਆ ਕਿ ਜਿਵੇਂ ਹੋਰ ਜਿਹੜੀਆਂ ਸਪੋਰਟਸ ਹੈਗੀਆਂ ਉਹ ਖੇਡੀਆਂ ਜਾਂਦੀਆਂ ਇੰਡੀਆ ਦੇ ਵਿੱਚ, ਮੰਨ ਲਓ ਹਾਕੀ ਆ, ਕ੍ਰਿਕਟ ਆ, ਫੁੱਟਬਾਲ ਆ, ਉਹਨਾਂ ਦੇ ਪਲੇਅਰਸ ਨੂੰ ਜਿਹੜਾ ਸਰਕਾਰ ਵੱਲੋਂ ਬੈਨੀਫਿਟ ਮਿਲਦੇ ਆ, ਜਿਵੇਂ ਸਰਕਾਰੀ ਜੌਬਸ ਹੋ ਗਈਆਂ ਜਾਂ ਈਵਨ ਆਰਥਿਕ ਸਹਾਇਤਾ ਦੀ ਗੱਲ ਕਰੀਏ ਨਾ, ਅਸੀਂ ਮੋਨੀਟਰੀ ਟਰਮ ਪੇਮੈਂਟ ਦੀ ਗੱਲ ਕਰਦੇ ਹਾਂ ਜਾਂ ਸੈਲਰੀ ਦੀ ਗੱਲ ਕਰਦੇ ਹਾਂ, ਉਹ ਸਭ ਹੁਣ ਆਪਣੇ ਗੱਤਕੇ ਦੇ ਪਲੇਅਰਸ ਜਿਹੜੇ ਨੇ ਉਹਨਾਂ ਨੂੰ ਵੀ ਹੁਣ ਸਰਕਾਰ ਵੱਲੋਂ ਮਿਲਣਗੀਆਂ। ਜਦ ਇੱਕ ਚੀਜ਼ ਸਾਡੀ ਇੰਨੀ ਇੱਕ ਵਿੱਦਿਆ ਸਾਡੀ ਜਿਹੜੀ ਸਾਡੇ ਗੁਰੂਆਂ ਨੇ ਸਾਨੂੰ ਸਿਖਾਈ ਹੈ, ਹਨਾ, ਮੈਂ ਇਹੀ ਚਾਹੁੰਦਾ ਦਿਲੋਂ ਕਿ ਅਸੀਂ ਉਹਨੂੰ ਸਿੱਖੀਏ ਵੀ, ਨਾ ਸਿਰਫ ਸਿੱਖੀਏ, ਉਹਨੂੰ ਅਸੀਂ ਅੱਗੇ ਆਪਣੀ ਪਨੀਰੀ ਨੂੰ, ਆਉਣ ਵਾਲੀ ਪਨੀਰੀ ਨੂੰ ਵੀ ਸਿਖਾਈਏ, ਕਿਉਂਕਿ ਬਹੁਤ ਵਧੀਆ ਫਿਜ਼ੀਕਲ ਵਰਕਆਊਟ ਵੀ ਆ, ਇੱਕ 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 ਤਰ੍ਹਾਂ ਦੀ ਐਕਸਰਸਾਈਜ਼ ਵੀ ਹੈਗੀ ਔਰ ਸੈਲਫ ਡਿਫੈਂਸ ਦਾ ਵੀ ਇੱਕ ਆਰਟ ਹੈਗਾ ਜਿਹੜਾ ਅਸੀਂ ਨਾਰਮਲ ਲੈ ਕੇ ਚੱਲਦੇ ਹਾਂ। ਤੇ ਟੌਪਿਕ ਮੇਰਾ ਬੜਾ ਨੇੜੇ ਸੀ ਦਿਲ ਦੇ, ਤਾਂ ਮੈਂ ਚਾਹੁੰਦਾ ਸੀ ਇਹ ਫਿਲਮ ਬਣੇ, ਇਹਨੂੰ ਅਸੀਂ ਬਣਾ ਕੇ ਲੋਕਾਂ ਦੇ ਸਾਹਮਣੇ ਲੈ ਕੇ ਆਈਏ। ਜੀ ਅੱਛਾ ਜੀ, ਇਹਦੇ ਜਿਹੜੀ ਇੱਕ ਕਹਾਣੀ ਹੈ, ਮੁੰਡਾ ਜਿਹੜਾ ਜਿਹੜਾ ਕਰੈਕਟਰ ਮੈਂ ਪਲੇ ਕਰ ਰਿਹਾ ਮੇਨ ਲੀਡ ਦਾ, ਉਹ ਉਹਦਾ ਨਾਂ ਕਿਰਨਦੀਪ ਹੀ ਹੁੰਦਾ ਤੇ ਉਹ ਬਾਹਰ ਰਹਿੰਦਾ ਹੁੰਦਾ, ਜੰਪਲ ਉਹਦੀ ਪੰਜਾਬ ਦੀ ਹੋਈ ਹੈ, ਉਹ ਬਾਹਰ ਜਾਂਦਾ ਹੈ ਤੇ ਜਿਵੇਂ ਅਸੀਂ ਦੇਖਦੇ ਹਾਂ ਕਿ ਜਦੋਂ ਬਾਹਰ ਜਾਂਦੇ ਹਾਂ ਤੇ ਬੱਚੇ ਵਿਗੜ ਜਾਂਦੇ ਆ, ਉਹ ਆਪਣਾ ਨਾਂ ਆਪਣੇ ਆਪ ਨੂੰ ਕੇਡੀ ਕਹਾਉਂਦਾ, ਸਾਰੀਆਂ ਗਲਤ ਹਰਕਤਾਂ ਕਰਦਾ, ਉਹ ਨਸ਼ੇ ਵੀ ਕਰਦਾ, ਹੋਰ ਗਲਤ ਜਿਹੜੀ ਚੀਜ਼ਾਂ ਵੱਲ ਸੁਸਾਇਟੀ 'ਚ ਪੈ ਜਾਂਦਾ ਤੇ ਉਹ ਮੁੜ ਕੇ ਆਉਂਦਾ ਤੇ ਉਹ ਇੰਡੀਆ ਦੇ ਵਿੱਚ ਇੱਕ ਸਿੰਪਲ ਜਿਹੀ ਕੁੜੀ ਨੂੰ ਆਪਣੇ ਸੱਚੇ ਪਿਆਰ ਨੂੰ ਪਾਉਣ ਵਾਸਤੇ ਆਉਂਦਾ। ਲੇਕਿਨ ਜਦੋਂ ਇੱਥੇ ਆਉਂਦਾ ਹੈ ਤੇ ਉਹ ਦੇਖਦਾ ਕਿ ਐਸਾ ਇੱਕ ਸਿਚੁਏਸ਼ਨ ਕ੍ਰੀਏਟ ਹੋ ਜਾਂਦੀ ਹੈ ਜਿੱਥੇ ਉਹਦੀ ਇੱਕ ਜਿਹੜਾ ਵਿਲਨ ਹੈ ਉਹ ਵੀ ਗੱਤਕੇ ਦਾ ਖਿਡਾਰੀ ਹੈ, ਉਹਦੇ ਨਾਲ ਉਹ ਦੇਖਦਾ ਕਿ ਯਾਰ ਇਹਦੇ 'ਚ ਹਉਮੈ ਬਹੁਤ ਹੈ, ਜਿਹਨੂੰ ਅਸੀਂ ਘਮੰਡ ਕਹਿ ਦਿੰਦੇ ਹਾਂ, ਹਨਾ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਵੀ ਦਿਮਾਗ ਖਰਾਬ ਹੋਇਆ ਬੰਦੇ ਦਾ, ਤਾਂ ਉਹ ਸਮਝਦਾ ਯਾਰ ਨਹੀਂ ਯਾਰ ਇਹਦਾ ਘਮੰਡ ਤੋੜਨਾ ਜ਼ਰੂਰੀ ਆ, ਕਿਉਂਕਿ ਇਹ ਕਿਤੇ ਨਾ ਕਿਤੇ ਉਹਨੂੰ ਤਾਂ ਉਹਦੇ ਮਨ 'ਚ ਇਹ ਗੱਲ ਜਾਣਦੀ, ਤਾਂ ਉਹ ਉਹਦੇ ਗੱਤਕੇ ਗੱਤਕਾ ਉਹਨੂੰ ਚੁਣਦਾ ਹੈ, ਤਾਂ ਉਹਦੀ ਤਿਆਰੀ ਕਰਦਾ ਉਹ।
ਠੀਕ ਹੈ। ਕੀ ਕਟਿੰਗ ਕਰਾ ਕੇ ਆਪਾਂ ਗੱਤਕਾ ਸਿੱਖ ਸਕਦੇ ਹਾਂ?
ਜੀ ਇਹ ਇੱਕ ਸਵਾਲ ਜਿਹੜਾ ਤੁਹਾਡਾ ਬਿਲਕੁਲ ਸਹੀ ਆ। ਅਸੀਂ ਕਟਿੰਗ ਦੀ ਗੱਲ ਨਹੀਂ ਕਰਦੇ, ਅਸੀਂ ਇਹ ਕਰਦੇ ਹਾਂ ਕਿ ਸਹਿਜਧਾਰੀ ਵੀ ਕਈ ਬੰਦੇ ਗੱਤਕਾ ਸਿੱਖਦੇ ਆ। ਜਿਹੜੀ ਅਗਰ ਅਸੀਂ ਉਹਨੂੰ ਸਪੋਰਟ ਦੀ ਗੱਲ ਕਰੀਏ, ਹਜੇ ਉਹਦੇ ਰੂਲਸ ਜਿਹੜੇ ਆ, ਜਿਹੜਾ ਕਿ ਅਸੀਂ ਗੱਤਕੇ ਨੂੰ ਐਜ਼ ਅ ਸਪੋਰਟ ਦਿਖਾਇਆ ਫਿਲਮ ਦੇ ਵਿੱਚ, ਗੱਤਕਾ ਅਸੀਂ ਕਦੀ ਵੀ ਨਗਰ ਕੀਰਤਨ 'ਚ ਦੇਖਦੇ ਹਾਂ ਤਾਂ ਹਮੇਸ਼ਾ ਬਾਣੇ 'ਚ ਖੇਡਿਆ ਜਾਂਦਾ, ਉਹਦੀ ਰਹਿਤ ਮਰਿਆਦਾ ਹੈਗੀ ਆ, ਉਹਨੂੰ ਫੋਲੋ ਕਰਨਾ ਜ਼ਰੂਰੀ ਹੁੰਦਾ। ਅਸੀਂ ਬਾਣਾ ਨਹੀਂ ਦਿਖਾਇਆ ਫਿਲਮ ਦੇ ਵਿੱਚ, ਕਿਉਂਕਿ ਅਗਰ ਅਸੀਂ ਕਮਰਸ਼ੀਅਲ ਐਂਗਲ ਦੇ ਉੱਤੇ ਫਿਲਮ ਦੀ ਗੱਲ ਕਰਦੇ ਹਾਂ ਤੇ ਫਿਲਮ ਦੇ ਵਿੱਚ ਅਗਰ ਇੱਕ ਜੇਕਰ ਇੱਕ ਹੀਰੋ ਹੈਗਾ ਤੇ ਇੱਕ ਵਿਲਨ ਵੀ ਹੁੰਦਾ, ਤੇ ਵਿਲਨ ਜਿਹੜਾ ਹੈ ਉਹ ਨੈਗੇਟਿਵ ਕਰੈਕਟਰ ਹੁੰਦਾ। ਅਸੀਂ ਬਾਣੇ ਵਾਲੇ ਬੰਦੇ ਨੂੰ ਨੈਗੇਟਿਵ ਨਹੀਂ ਦਿਖਾ ਸਕਦੇ ਸੀ, ਉਹ ਇੱਕ ਮਤਲਬ ਨਹੀਂ ਦਿਖਾ ਸਕਦੇ ਕਿਸੇ ਵੀ ਹਾਲਤ 'ਚ। ਤਾਂ ਅਸੀਂ ਉਹਨੂੰ ਇੱਦਾਂ ਇੱਕ ਇੱਕ ਜਰਨੀ ਦਿਖਾਈ ਹੈ ਜਿਹੜਾ ਬੰਦਾ ਕਿੱਦਾਂ ਟਰਾਂਸਫਾਰਮ ਹੁੰਦਾ ਔਰ ਉਹ ਸਿੱਖੀ ਸਰੂਪ 'ਚ ਆਉਂਦਾ, ਉਹਦੀ ਇੱਕ ਟਰੈਵਲ ਹੈ, ਉਹਦੀ ਇੱਕ ਜਰਨੀ ਹੈ। ਇਹ ਫਿਲਮ ਦੇ ਵਿੱਚ ਉਹ ਦੱਸੀ ਗਈ ਹੈ ਤੇ ਇਹਦਾ ਮੈਟਰ ਨਹੀਂ ਹੈਗਾ ਕਿ ਉਹ ਕਟਿੰਗ ਹੈ ਜਾਂ ਨਹੀਂ ਹੈ, ਕਿਉਂਕਿ ਉਹ ਤੁਸੀਂ ਜਦੋਂ ਫਿਲਮ ਦੇਖੋਗੇ ਤੁਹਾਨੂੰ ਤੁਹਾਡਾ ਪੁਆਇੰਟ ਹੈ ਕਲੀਅਰ ਹੋਏਗਾ ਜੀ ਉਹਦੇ ਵਿੱਚ।
ਬੇਸਿਕਲੀ ਖਾਸ ਕਰ
ਹਾਂਜੀ, ਬਿਲਕੁਲ ਰੱਖਿਆ ਗਿਆ ਜੀ। ਇਹਦੇ ਵਿੱਚ ਅਗਰ ਜਿੱਦਾਂ ਅਸੀਂ ਕਈ ਚੀਜ਼ਾਂ ਨੈਗੇਟਿਵ ਦਿਖਾਈਆਂ, ਜਿੱਦਾਂ ਅਸੀਂ ਤੁਸੀਂ ਟ੍ਰੇਲਰ 'ਚ ਵੀ ਦੇਖਿਆ ਹੋਣਾ ਕਿ ਉਹ ਸ਼ਰਾਬ ਵੀ ਪੀਂਦਾ, ਉਹ ਕਲੱਬਾਂ 'ਚ ਵੀ ਜਾਂਦਾ, ਉਹਦੇ ਨਾਲ ਗੋਰੀਆਂ ਵੀ ਘੁੰਮਦੀਆਂ ਫਿਰਦੀਆਂ ਨਾ, ਉਹਨਾਂ ਦੇ ਵਿੱਚ ਬੜਾ ਉਹ ਕੰਫਰਟੇਬਲ ਰਹਿੰਦਾ ਉਸ ਮਾਹੌਲ ਦੇ ਵਿੱਚ। ਤੇ ਜਦੋਂ ਅਸੀਂ ਕੋਈ ਪੋਜ਼ੀਟਿਵ ਚੀਜ਼ ਦਿਖਾਣੀ ਹੁੰਦੀ ਹੈ ਲਾਈਫ ਦੇ ਵਿੱਚ, ਚਾਹੁੰਦੇ ਹਾਂ ਕਿ ਲੋਕ ਪੋਜ਼ੀਟਿਵ ਵੱਲ ਦੇਖਣ, ਤੇ ਸਾਨੂੰ ਬੁਰਾਈ ਇੰਨੀ ਕੁ ਵੱਡੀ ਕਰਕੇ ਦਿਖਾਉਣੀ ਪੈਂਦੀ ਹੈ ਕਿ ਉਹ ਛੋਟੀ ਲੱਗੇ ਅੱਛਾਈ ਦੇ ਮੂਹਰੇ, ਹੈ ਨਾ। ਤਰੀਕੇ ਨਾਲ ਚੀਜ਼ਾਂ ਦਾ ਧਿਆਨ ਰੱਖਦੇ ਹੋਏ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ, ਆਪਾਂ ਮਰਿਆਦਾ ਦਾ ਧਿਆਨ ਰੱਖਦੇ ਹੋਏ ਚੀਜ਼ਾਂ ਨੂੰ ਅਸੀਂ ਲੈ ਕੇ ਆਏ ਹਾਂ। ਬਹੁਤ ਸੈਂਸਿਟਿਵ ਟੌਪਿਕ ਸੀਗਾ ਤੇ ਸਾਡੇ ਨਾਲ ਫਿਲਮ ਦੇ ਵਿੱਚ ਜਰਨੈਲ ਭਾਜੀ ਸ਼ੁਰੂ ਤੋਂ ਜੁੜੇ ਆ ਤੇ ਅਸੀਂ ਉਹਨਾਂ ਦੀ ਦੇਖ ਰੇਖ ਦੇ ਵਿੱਚ ਕੋਸ਼ਿਸ਼ ਕੀਤੀ ਹੈ ਕਿ ਕਿਸੇ ਦੀ ਮਰਿਆਦਾ ਨੂੰ ਠੇਸ ਨਾ ਪਹੁੰਚੇ ਜੀ।
ਠੀਕ ਹੈ।
ਤਾਂ ਸਭ ਤੋਂ ਪਹਿਲਾਂ ਤੇ ਅ, ਸਾਰੀ ਪ੍ਰੈਸ ਨੂੰ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ। ਬਾਕੀ ਮੈਨੂੰ ਲੱਗਦਾ ਡਾਇਰੈਕਟਰ ਸਾਹਿਬ ਨੇ ਅ, ਸਾਰਾ ਕੁਝ ਦੱਸ ਹੀ ਦਿੱਤਾ ਜੀ, ਜੋ ਵੀ ਇਸ ਫਿਲਮ ਬਾਰੇ ਅ, ਤੁਸੀਂ ਪੁੱਛਣਾ ਚਾਹੋ ਸੀ, ਡਾਇਰੈਕਟਰ ਸਾਹਿਬ ਨੇ ਐਕਸਪਲੇਨ ਕਰਤਾ। ਮੈਨੂੰ ਲੱਗਦਾ ਸਮਾਂ ਨਾ ਮੈਂ ਲਵਾਂ, ਜੇ ਕੁਐਸਚਨ ਹੈਗੇ ਆ ਤੇ ਆਪਾਂ ਉੱਤੇ ਆਪਾਂ ਗੱਲ ਕਰ ਲੈਂਦੇ ਹਾਂ।
ਦੇ ਵਿੱਚ ਜਿਵੇਂ ਗੱਤਕੇ ਦੇ ਤੁਸੀਂ ਆਲਰੇਡੀ ਖਿਡਾਰੀ ਹੈਗੇ ਹੋ, ਤੇ ਇਸ ਫਿਲਮ ਦੇ ਵਿੱਚ ਵੀ ਟ੍ਰੇਨਿੰਗ ਜੀ ਨੂੰ?
ਨਹੀਂ, ਮੇਰੀ ਮੇਰਾ ਇਸ ਫਿਲਮ ਦੇ ਵਿੱਚ ਜਿਹੜਾ ਕਿਰਦਾਰ ਹੈ ਉਹ ਹੈ ਕਿਰਨਦੀਪ ਦੇ ਫਾਦਰ ਦਾ, ਜਿਹੜਾ ਕਿ ਭਲਿਆਂ ਵੇਲਿਆਂ ਦੇ ਵਿੱਚ ਗੱਤਕੇ ਦਾ ਖਿਡਾਰੀ ਹੁੰਦਾ, ਬਟ ਰੋਜ਼ੀ ਰੋਟੀ ਲਈ ਇਸ ਮੁਲਕ ਨੂੰ ਛੱਡ ਕੇ ਤੇ ਬਾਹਰ ਚਲਿਆ ਜਾਂਦਾ।
ਅੱਛਾ। ਠੀਕ ਹੈ।
ਉੱਥੇ ਜਾ ਕੇ ਪੈਸਾ ਤੇ ਬਹੁਤ ਕਮਾ ਲੈਂਦਾ, ਪਰ ਔਲਾਦ ਗਵਾ ਬਹਿੰਦਾ। ਇੱਕ ਉਹ ਵੀ ਟਰੈਕ ਹੈਗਾ ਫਿਲਮ ਦਾ।
ਠੀਕ ਹੈ।
ਚਾਹੁੰਦਾ ਆ ਹੁਣ ਕਿ ਮੈਂ ਮੁੜਿਆ ਆ, ਮੈਂ ਮੈਂ ਪੈਸਾ ਕਮਾ ਲਿਆ ਵਾ, ਵੀ ਹੁਣ ਘਰ ਨੂੰ ਸਾਂਭਾਂ, ਪਰ ਘਰ ਤੇ ਉੱਜੜ ਚੁੱਕਿਆ ਆ।
ਹੂੰ
ਫਿਰ ਇੱਕ ਕੁੜੀ ਅਚਨਚੇਤ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਉਂਦੀ, ਪਿਓ ਪੁੱਤ ਦੀ ਜ਼ਿੰਦਗੀ ਦੇ ਵਿੱਚ, ਜਿਹਦੇ ਕਰਕੇ ਉਹਨੂੰ ਲੱਗਦਾ ਕਿ ਸ਼ਾਇਦ ਇਹ ਕੁੜੀ ਮੇਰੀ ਮੇਰੇ ਮੁੰਡੇ ਦੀ ਮੇਰੇ ਮੁੰਡੇ ਦੀ ਜ਼ਿੰਦਗੀ ਜਿਹੜੀ ਆ ਉਹ ਸਵਾਰ ਸਕਦੀ ਹੈ। ਪਰ ਉਹ ਵੇਖਦਾ ਕਿ ਮੇਰਾ ਮੁੰਡਾ ਇੰਨਾ ਕੁ ਜ਼ਿਆਦਾ ਨਖਿੱਧ ਆ ਕਿ ਕਿਤੇ ਉਸ ਕੁੜੀ ਦੀ ਜ਼ਿੰਦਗੀ ਨਾ ਬਰਬਾਦ ਕਰ ਦੇਵੇ, ਜਿਹਦੇ ਕਰਕੇ ਉਹ ਹਾਮੀ ਨਹੀਂ ਭਰਦਾ।
ਬਿਲਕੁਲ।
ਬਟ ਉਹ ਆਪਣੇ ਲੈਵਲ ਤੇ ਕਿਸੇ ਕਿਸੇ ਤਰ੍ਹਾਂ ਇਨੀਸ਼ੀਏਟਿਵ ਲੈ ਕੇ ਇੰਡੀਆ ਜਾਂਦਾ, ਗੱਲ ਕਰਦਾ। ਜਦੋਂ ਇੱਥੇ ਆਉਂਦਾ ਤੇ ਇੱਥੇ ਆ ਕੇ ਵੇਖਦਾ ਕਿ ਪੱਗ ਤੇ ਮੈਂ ਵੀ ਬੰਨ੍ਹਦਾ, ਮੈਂ ਵੀ ਉਹ ਰੋਟੀ ਖਾਂਦਾ ਜਿਹੜੀ ਇਹ ਖਾਂਦੇ ਆ, ਮੈਂ ਵੀ ਉਸੇ ਹਵਾ 'ਚ ਸਾਹ ਲੈਂਦਾ ਜਿਹਦੇ 'ਚ ਇਹ ਲੈਂਦੇ ਆ, ਫਿਰ ਮੇਰੇ 'ਚ ਤੇ ਇਹਨਾਂ 'ਚ ਫਰਕ ਕੀ ਆ? ਫਰਕ ਉਹਨੂੰ ਸ਼ੀਸ਼ਾ ਦੱਸਦਾ। ਫਿਰ ਕਿ ਤੂੰ ਸਾਬਤ ਸੂਰਤ ਨਹੀਂ ਆ।
ਹੂੰ
ਫਿਰ ਉਹ ਵੇਖਦਾ ਵਾ ਕਿ ਇੱਕ ਸਪੋਰਟਸ ਹੈ ਇੱਥੇ, ਜਿੱਦਾਂ ਜੂਡੋ, ਕਰਾਟੇ ਜਾਂ ਹੋਰ ਸਾਰੇ, ਇਹਦਾ ਗੱਤਕਾ ਆ, ਤੇ ਗੱਤਕਾ ਮੈਂ ਸਿੱਖਾਂ, ਸ਼ਾਇਦ ਮੈਂ ਇਹਨਾਂ ਵਰਗਾ ਬਣਾ, ਮੈਨੂੰ ਚੇਂਜ ਉਹ ਚੇਂਜ ਚਾਹੀਦਾ। ਉਹ ਚੇਂਜ ਆਪਣੇ ਆਪ ਨੂੰ ਕਰਨ ਵਾਸਤੇ ਉਹ ਗੱਤਕਾ ਸਿੱਖਣ ਜਾਂਦਾ ਉਸਤਾਦ ਜੀ ਕੋਲ। ਉਸਤਾਦ ਜੀ ਪਹਿਲਾਂ ਕਿਸੇ ਦੁੱਖ ਨਾਲ ਬੱਝੇ ਹੋਏ ਆ, ਉਹ ਤੋਰ ਦਿੰਦੇ ਵੀ ਤੁਰ ਜਾ ਕਾਕਾ, ਆਪਣੇ ਕੰਮ ਕਿਹੜੇ ਚੱਕਰਾਂ 'ਚ ਪੈਣ ਲੱਗਾ ਤੂੰ, ਮੈਂ ਛੱਡ ਬੈਠਾ। ਪਰ ਉਹਦੀ ਜਿੱਦ ਅੱਗੇ ਝੁੱਕ ਕੇ ਉਹ ਗੱਤਕਾ ਸਿਖਾਉਂਦੇ। ਉਹ ਡੈਡੀਕੇਟ ਕਰਦਾ ਗੱਤਕਾ ਆਪਣੇ ਪਿਓ ਨੂੰ ਕਿ ਮੈਂ ਸਾਰੀ ਜ਼ਿੰਦਗੀ ਦੁੱਖ ਹੀ ਦਿੱਤਾ ਵੀ ਇੱਕ ਚੀਜ਼ ਸਿੱਖ ਕੇ ਮੈਂ ਆਪਣੇ ਪਿਓ ਨੂੰ ਖੁਸ਼ ਕਰਾਂ, ਪਲੱਸ ਇੱਕ ਕੰਪੀਟੀਸ਼ਨ ਹੈ ਜਿਹਦੇ ਵਿੱਚ ਮੈਂ ਖੇਡੂੰਗਾ ਤੇ ਸ਼ਾਇਦ ਉਹ ਪਰਿਵਾਰ ਵੀ ਮੇਰੇ ਵੱਲ ਅਟਰੈਕਟ ਹੋਵੇ, ਮੈਂ ਉਹਨਾਂ ਦੀਆਂ ਕਸੌਟੀਆਂ ਤੇ ਪੂਰਾ ਉਤਰਾਂ ਤੇ ਮੇਰਾ ਵਿਆਹ ਵੀ ਹੋ ਸਕੇ, ਆਪਣੀ ਜ਼ਿੰਦਗੀ ਬਣਾਉਣ ਵਾਲੇ ਪਾਸੇ ਨੂੰ।
ਅੱਛਾ।
ਫਿਰ ਉਹਨੂੰ ਪਤਾ ਲੱਗਦਾ ਵੀ ਜਿਹੜਾ ਕੰਪੀਟੀਸ਼ਨ ਹੋ ਰਿਹਾ ਉਹ 'ਚੋਂ ਖੇਡ ਨਹੀਂ ਸਕਦਾ। ਕਿਉਂ? ਕਿਉਂਕਿ ਹਜੇ ਪ੍ਰੋਪਰ ਦਾੜੀ ਨਹੀਂ ਆਈ ਜਾਂ ਹੋਰ ਸੌ ਚੀਜ਼ਾਂ ਨੇ, ਫਿਲਮ ਦਾ ਵਿੱਚ ਚੰਕ ਹੈ। ਕੰਪੀਟੀਸ਼ਨ 'ਚ ਐਂ ਲੱਗਦਾ ਕਿ ਮੁੰਡਾ ਹੁਣ ਕੰਪੀਟੀਸ਼ਨ ਖੇਡੂਗਾ ਤੇ ਜਿੱਤੂਗਾ ਤੇ ਕੁੜੀ ਨਾਲ ਵਿਆਹ ਕਰੂਗਾ,
ਹੂੰ
ਹੂੰ
ਪਰ ਉਹ ਕੰਪੀਟੀਸ਼ਨ 'ਚ ਫੇਰ ਉਹਨੂੰ ਪਾਰਟੀਸਪੇਟ ਮਿਲਦਾ ਹੀ ਨਹੀਂ।
ਹੂੰ
ਜਿਹੜਾ ਖਿਡਾਰੀ ਖੇਡਦਾ ਆ, ਜਿਹੜਾ ਜਿੱਤਦਾ ਵਾ, ਜਦੋਂ ਉਹ ਪੱਟਾਂ ਤੇ ਥਾਪੀ ਮਾਰ ਕੇ ਲਲਕਾਰਦਾ ਵੀ ਕੋਈ ਹੋਰ ਹੈਗਾ ਇੱਥੇ, ਜੋ ਕਿ ਗੱਤਕੇ ਦੀ ਰਵਾਇਤ ਨਹੀਂ ਹੈ, ਗੱਤਕਾ ਤੇ ਡਿਫੈਂਸ ਦੀ ਗੇਮ ਹੈ, ਉਹ ਆਪਣੇ ਆਪ 'ਚ ਇੰਨੇ ਹੰਕਾਰਿਆ ਜਾਂਦਾ ਕਿ ਕੋਈ ਹੈਗਾ ਤੇ ਆਓ, ਕਿਸੇ ਨੇ ਹੋਰ ਦੋ ਹੱਥ ਕਰਨੇ ਤੇ ਮੇਰੇ ਨਾਲ ਆ ਜਾਓ।
ਹੂੰ
ਉਹਦੇ ਹੰਕਾਰ ਨੂੰ ਭੰਨਣ ਵਾਸਤੇ ਫਿਰ ਅਖਾੜੇ 'ਚ ਆਉਂਦਾ।
ਹੀਰੋ
ਅੱਛਾ, ਇੱਥੇ ਕਹਿ ਲਈਏ ਕਿ ਫਿਲਮ
ਛੋਟੇ ਛੋਟੇ ਬੜੇ ਮੈਸੇजेस ਨੇ, ਹਨਾ, ਬਹੁਤ ਮੈਸੇजेस ਨੇ ਫਿਲਮ 'ਚ ਛੋਟੇ ਛੋਟੇ।
ਸਾਹਮਣੇ ਦੇਖ ਕੇ ਸਰ।
ਗੱਲ ਕੀ ਹੁੰਦਾ ਕਿ ਜਦੋਂ ਅਸੀਂ ਕਿਸੇ ਵੱਡੀ ਸਟਾਰ ਕਾਸਟ ਨਾਲ ਫਿਲਮ ਨਹੀਂ ਬਣਾਉਂਦੇ ਤੇ ਜ਼ਰੂਰੀ ਇਹ ਨਹੀਂ ਆ ਕਿ ਫਿਲਮ ਛੋਟੀ ਹੈ। ਮੈਂ ਬੜੇ ਬੜੇ ਵੱਡੇ ਕਲਾਕਾਰਾਂ ਨਾਲ ਵੀ ਕੰਮ ਕੀਤਾ। ਮੈਂ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਪੰਜਾਬੀ ਸਿਨੇਮੇ ਦੀਆਂ ਜਿਹੜੀਆਂ ਤਿੰਨ ਦੋ ਤਿੰਨ ਵੱਡੀਆਂ ਫਿਲਮਾਂ ਨੇ, ਜਿਹੜੀਆਂ ਵੀਹ ਕਰੋੜ ਦੇ ਸਟੇਕ ਨੂੰ ਟੱਚ ਕੀਤੀਆਂ, ਉਹਨਾਂ ਫਿਲਮਾਂ ਦਾ ਹਿੱਸਾ ਮੈਂ।
ਹੂੰ
ਪਰ ਗੱਲ ਉੱਥੇ ਹੀ ਆ ਕਿ ਕੰਟੈਂਟ ਕੀ ਤੁਹਾਡਾ, ਤੁਹਾਡਾ ਕੰਟੈਂਟ ਕਿੱਦਾਂ ਦਾ ਆ। ਸਾਨੂੰ ਪਤਾ ਕਿ ਇਸ ਕੰਟੈਂਟ ਦੀ ਬਹੁਤ ਆਡੀਅੰਸ ਨਹੀਂ ਹੈਗੀ, ਸਾਨੂੰ ਸ਼ੁਰੂ ਤੋਂ ਸੁਣਨ ਨੂੰ ਮਿਲਦਾ, ਪਰ ਕੋਈ ਤੇ ਇਨੀਸ਼ੀਏਟਿਵ ਲਊਗਾ ਨਾ ਕਦੀ ਕਦੀ ਤੇ ਬਣਾਉਣੀ ਪਊਗੀ ਇਹ ਚੀਜ਼।
ਜੀ।
ਅੱਜ ਅਸੀਂ ਨਿਗਾਹ ਮਾਰਦੇ ਹਾਂ ਪੰਜਾਬ ਦੇ ਵਿੱਚ ਤੇ ਸਾਨੂੰ ਦੁੱਖ ਵਾਲੀ ਗੱਲ ਆ, ਸਭ ਤੋਂ ਘੱਟ ਪੱਗਾਂ ਦਿਖਦੀਆਂ ਨੇ। ਹਾਂ, ਤੇ ਉਹਦੇ ਪਿੱਛੇ ਇਹ ਕੀ ਆ, ਅਸੀਂ ਆਪਣੇ ਕਲਚਰ ਤੋਂ ਟੁੱਟ ਗਏ ਹਾਂ, ਅਸੀਂ ਪਿੰਡਾਂ ਚੋਂ ਨਿਕਲ ਕੇ ਸ਼ਹਿਰਾਂ 'ਚ ਆ ਗਏ ਹਾਂ। ਸ਼ਹਿਰਾਂ 'ਚ ਆ ਕੇ ਅਸੀਂ ਉਸ ਕਲਚਰ ਨੂੰ ਅਡੋਪਟ ਕਰ ਲਿਆ ਵਾ ਜੋ ਸ਼ਹਿਰੀ ਕਲਚਰ ਹੈ, ਬਟ ਹੈ ਤੇ ਰੂਟਡ ਹੀ। ਜਦੋਂ ਵੀ ਕਦੀ ਪੰਜਾਬ ਨੂੰ ਲੋੜ ਪਊਗੀ ਤੇ ਫਿਰ ਫਿਰ ਉਹ ਖੂਨ ਇਹ ਨਹੀਂ ਵੇਖਦਾ ਵੀ ਕਿਸੇ ਨੇ ਪੱਗ ਬੰਨੀ ਆ ਕਿ ਕਿਸੇ ਨੇ ਵਾਲ ਕੱਟੇ ਆ, ਉਹ ਜਜ਼ਬਾ ਤੇ ਅੰਦਰ ਹੈਗਾ ਨਾ।
ਹੂੰ
ਮੇਰਾ ਮੰਨਣਾ ਹਮੇਸ਼ਾ ਇਹ ਹੁੰਦਾ ਵੀ ਜਿਹੜਾ ਬੰਦਾ ਪਤਿਤ ਹੋ ਗਿਆ, ਜਿਹਨੇ ਵਾਲ ਕੱਟ ਲਏ ਆ, ਉਹਨੂੰ ਨਕਾਰੋ ਨਾ ਤੁਸੀਂ। ਉਹਨੂੰ ਕਹੋ ਤੂੰ ਸ਼ਰਾਬ ਪੀਣਾ ਪੀ ਭਾਈ, ਤੂੰ ਆਪਣੇ ਹੱਥੀਂ ਪੀਣਾ, ਤੂੰ ਮੀਟ ਖਾਣਾ ਖਾ, ਵਾਲ ਕੱਟਣਾ ਕੱਟ। ਇੱਕ ਦਿਨ 'ਚ ਇੱਕ ਵਾਰੀ ਆਪਣੇ ਗੁਰੂ ਦੇ ਦਰ ਤੇ ਤੇ ਜਾ ਆਇਆ ਕਰ। ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਪਰਸੋਂ ਨੂੰ ਮਹੀਨੇ ਨੂੰ, ਦੋ ਮਹੀਨੇ, ਛੇ ਮਹੀਨੇ ਨੂੰ ਤੁਹਾਡੇ ਨਿਆਣਿਆਂ ਆਪੇ ਹੀ ਕਹਿਣਾ ਵਾ ਵੀ ਪਾਪਾ ਉੱਥੇ ਬੱਚੇ ਆਉਂਦੇ ਦਮਾਲੇ ਬੰਨ੍ਹ ਕੇ, ਪੱਗਾਂ ਬੰਨ੍ਹ ਕੇ, ਮੈਂ ਵੀ ਬੰਨ੍ਹ ਕੇ ਜਾਣਾ।
ਹਾਂ।
ਤੁਸੀਂ ਕਹੋਗੇ ਯਾਰ ਅਸੀਂ ਤੇ ਵਾਲ ਕੱਟੇ ਆ, ਸ਼ਾਇਦ ਸ਼ਰਮ ਆਵੇ ਤੁਹਾਨੂੰ ਵੀ ਯਾਰ ਮੈਂ ਕਿਹੜੇ ਪਾਸੇ ਤੁਰਿਆ। ਇਹ ਬੰਦਾ ਨਹੀਂ ਕਹਿੰਦਾ ਹੁੰਦਾ, ਰੱਬ ਆਪੇ ਹੀ ਘੁਮਾਉਂਦਾ। ਸੋ ਮੇਰਾ ਮੰਨਣਾ ਇਹ ਆ ਵੀ ਆਪਾਂ ਰੂਟਡ ਜਿਹੜੀ ਰਵਾਇਤੀ ਖੇਡ ਆ ਉਹਨੂੰ ਅੱਗੇ ਲਿਆਈਏ, ਨਾ ਕਿ ਜੂਡੋ ਕਰਾਟਿਆਂ ਨੂੰ, ਬਾਕਸਿੰਗ ਨੂੰ। ਠੀਕ ਆ, ਉਹ ਖੇਡ ਆ, ਪਰ ਇਹ ਰਵਾਇਤੀ ਖੇਡ ਹਰ ਇੱਕ ਨੂੰ ਆਉਣੀ ਚਾਹੀਦੀ, ਮੇਰਾ ਮੰਨਣਾ ਇਹ।